ਜੋ ਚੀਜ਼ਾਂ ਆਪਾਂ ਪੈਸਾ ਖਰਚ ਕਰਕੇ ਨਹੀਂ ਖਰੀਦ ਸਕਦੇ ਗੇ, ਉਹਦੇ ਵਾਸਤੇ ਆਪਾਂ ਨੂੰ ਸਮਾਂ ਖਰਚਣਾ ਪੈਂਦਾ। ਪਸ਼ੂਆਂ ਵਾਸਤੇ ਵਧੀਆ ਸ਼ੈੱਡ ਦੀ ਜ਼ਰੂਰਤ ਹੁੰਦੀ ਆ। ਕਈ ਕਹਿੰਦੇ ਆ ਬਾਂਸ ਸਰਕੰਡੇ ਦਾ ਠੰਡਾ ਰਹਿੰਦਾ ਵਾ, ਲੈਂਟਰ ਠੰਡਾ ਰਹਿੰਦਾ ਜਾਂ ਟਾਇਲ ਬੱਤਾ ਠੰਡਾ ਰਹਿੰਦਾ, ਪਰ ਜਿਹੜੀ ਆਹ ਚੀਜ਼ ਆ ਦੇਖੋ, ਇਹ ਇਹਦੀ ਇਹਦੇ ਜਿੰਨਾ ਠੰਡਾ ਤਾਂ ਸ਼ਾਇਦ ਹੀ ਕੋਈ ਸ਼ੈੱਡ ਹੋਵੇ। ਆਹ ਆਪਣੇ ਇੱਕ ਵੱਡਾ ਬੋਰਡ ਲੱਗਾ ਹੋਇਆ, ਇੱਧਰੋਂ ਧੁੱਪ ਥੋੜ੍ਹੀ ਜ਼ਿਆਦਾ ਆਉਂਦੀ ਸੀ ਤਾਂ ਇੱਕ ਆਪਾਂ ਛੋਟੀ ਆਹ ਪਿਲਕਣ ਹੋਰ ਲਗਾ ਤੀ ਹੈ, ਦੋ ਕੁ ਸਾਲ ਦੀ ਇਹਦੀ ਉਮਰ ਆ। ਅਤੇ ਇੱਕ ਤੀਜਾ ਬੋਰਡ ਉਹ ਪੂਰਾ ਵੱਡਾ ਹੋਵੇ ਉੱਧਰ ਪਰਾਂ ਲੱਗਾ ਹੋਇਆ ਵਾ। ਅਤੇ ਅਤੇ ਕਈ ਇਹਨਾਂ ਨੂੰ ਘਰ 'ਚ ਲੱਗਿਆਂ ਨੂੰ ਮਾੜਾ ਵੀ ਕਹੀ ਜਾਂਦੇ ਹੁੰਦੇ ਆ, ਪਰ ਆਪਣੇ ਵਾਸਤੇ ਕੋਈ ਨਹੀਂ ਮਾੜਾ, ਪਸ਼ੂ ਵਧੀਆ ਥੱਲੇ ਬੈਠਦੇ ਆ। ਦੇਖੋ ਪੂਰਾ ਵੱਡਾ। ਅਤੇ ਆਹ ਉੱਪਰੋਂ ਦੇਖੋ ਤੁਹਾਨੂੰ ਦਿਖਾ ਦਿੰਦੇ ਆ। ਅਤੇ ਕਈ ਭਰਾ ਕਹਿ ਦਿੰਦੇ ਵੀ ਸਰਦੀਆਂ 'ਚ ਧੁੱਪ ਨਹੀਂ ਆਉਂਦੀ ਗੀ। ਸਰਦੀਆਂ ਵਾਸਤੇ ਆ ਇੱਧਰ ਆਪਣੀ ਜਗ੍ਹਾ ਹੈਗੀ ਹੈ ਖੁੱਲ੍ਹੀ, ਸਰਦੀਆਂ ਦੇ ਇੱਥੇ ਬੰਨ੍ਹ ਦਿੰਦੇ ਆ। ਪਰ ਜ਼ਿਆਦਾ ਸਾਲ 'ਚ ਜ਼ਿਆਦਾ ਟਾਈਮ ਤਾਂ ਗਰਮੀ ਰਹਿਣੀ ਹੁੰਦੀ ਹੈ, ਅਤੇ ਗਰਮੀਆਂ 'ਚ ਤਾਂ ਇਹਦਾ ਫੁੱਲ ਐਸ਼ ਆ ਬਾਈ। ਧੰਨਵਾਦ ਜੀ।